ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਕਾਰ ਟ੍ਰੈਂਡਸ ਮੋਹਾਲੀ ਵਿਖੇ ਤੇ ਬਾਈਆਂ ਦਾ ਜੀ ਬਹੁਤ ਹੀ ਵਧੀਆ ਕੰਮ ਹੈ। ਸੋ ਬਾਈ, ਜਿਵੇਂ ਤੁਸੀਂ ਗੱਡੀਆਂ ਦੇਖ ਰਹੇ ਹੋ, ਬਾਈ ਕੋਲੇ ਗੱਡੀਆਂ ਦੀ ਬਾਈ ਇਹ ਜ਼ਿੰਮੇਵਾਰੀ ਲੈਂਦੇ ਆ ਵੀ ਗੱਡੀ ਐਕਸੀਡੈਂਟ ਹੋ ਜਾਵੇ, ਅਸੀਂ ਤਾਂ ਜ਼ਿੰਮੇਵਾਰੀ ਲੈਂਦੇ ਆ ਵੀ ਗੱਡੀ ਇਹਨਾਂ ਕੋਲੇ ਕੋਈ ਐਕਸੀਡੈਂਟ ਨਹੀਂ ਮਿਲਣੀ। ਗੱਡੀ ਪੇਂਟ ਹੋਣ ਦੀ ਗਾਰੰਟੀ ਲੈਂਦੇ ਆ ਵੀ ਇਹਨਾਂ ਕੋਲ ਜਿਹੜੀ ਗੱਡੀ ਹੈ, ਗੱਡੀ ਬਾਈ ਇਹ ਕਹਿੰਦੇ ਪੇਂਟ ਹੋਈ ਅਸੀਂ ਤਾਂ ਗਾਰੰਟੀ ਲੈਂਦੇ ਆ। ਕਾਗਜ਼ ਦੇ ਡਾਕੂਮੈਂਟ ਬਾਈ ਜੇ ਕਹਿੰਦੇ ਨੇ ਪੂਰੇ ਨਹੀਂ, ਅਸੀਂ ਤਾਂ ਗਾਰੰਟੀ ਲੈਂਦੇ ਆ। ਇਹਨਾਂ ਕੋਲੇ ਗੱਡੀਆਂ ਸਾਰੀਆਂ ਓਰੀਜਨਲ, ਇੱਕ ਨੰਬਰ, ਬਹੁਤ ਘੱਟ ਚੱਲੀਆਂ ਹੋਈਆਂ। ਤੇ ਆਪਾਂ ਬਾਈ ਪੂਰੀ ਵੀਡੀਓ ਦੇਖਣੀ ਹੈ ਤੇ ਆਉਣਾ ਕਿੱਥੇ ਹੈ, ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਨਾਲ ਜੁੜੇ ਰਹੋ ਜੀ। ਸੋ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਸੋਨੂ ਬਾਈ ਕੋਲੇ ਤੇ ਸੋਨੂ ਬਾਈ ਨਾਲ ਗੱਲਬਾਤ ਕਰਾਂਗੇ ਜੀ। ਸੋਨੂ ਬਾਈ ਦਾ ਬਹੁਤ ਪੁਰਾਣਾ ਕੰਮ ਹੈ ਤੇ ਬਾਈ ਪ੍ਰੋਫੈਸ਼ਨਲ ਕੰਮ ਤੇ ਬਹੁਤ ਸਾਫ਼ ਸੁਥਰੇ ਨਾਲ ਕੰਮ ਕਰਦੇ ਆ। ਬਾਈ ਦੀ ਸੋਚ ਹੈ ਵੀ ਗੱਡੀਆਂ ਆਪਾਂ ਚਾਹੇ ਘੱਟ ਰੱਖ ਲਈਏ, ਰੱਖਣੀਆਂ ਵਧੀਆ ਓਰੀਜਨਲ ਹੈ, ਜਿਨ੍ਹਾਂ ਦੀ ਕੋਈ ਕੰਪਲੇਨ ਨਾ ਆਵੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ, ਠੀਕ ਹੋ?
ਵਧੀਆ ਵੀਰ, ਵਧੀਆ। ਸੁਣਾਓ ਕਿਦਾਂ ਜੀ?
ਬਹੁਤ ਵਧੀਆ ਵੀਰੇ। ਬਾਈ, ਪਹਿਲਾਂ ਤਾਂ ਆਪਾਂ ਇਹ ਗੱਲ ਕਰਦੇ ਹਾਂ, ਤੁਹਾਡਾ ਐਕਸਪੀਰੀਅੰਸ ਕਿੰਨੇ ਟਾਈਮ ਦਾ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੱਡੀਆਂ ਦਾ ਕੰਮ ਕਰਦੇ ਨੂੰ?
ਐਕਸਪੀਰੀਅੰਸ ਵੀਰ ਮੇਰਾ ਹੈਗਾ ਪੰਦਰਾਂ ਸੋਲਾਂ ਸਾਲ ਦਾ ਜੀ।
ਠੀਕ ਹੈ ਜੀ। ਤੇ ਬਾਈ, ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ, ਹਨਾ?
ਹਾਂਜੀ।
ਇਹ ਗੱਡੀ ਬਾਈ ਆਪਾਂ ਕੀ ਅਹ, ਇਹਦਾ ਅਹ, ਹੈਗਾ ਜੀ, ਫਸਟ ਓਨਰ ਹੈ, ਸੈਕੰਡ ਹੈ ਤੇ ਕੀ ਮਾਡਲ ਹੈ ਜੀ?
ਫਸਟ ਓਨਰ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਇਹ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਤੇ ਸਾਰੀ ਓਰੀਜਨਲ ਪੇਂਟ ਦੀ ਕਾਰ ਹੈਗੀ।
ਜੀ।
ਪੈਟਰੋਲ ਦੀ ਕਾਰ ਹੈ ਇਹ।
ਠੀਕ ਹੈ ਬਾਈ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ।
ਸੱਤਰ ਹਜ਼ਾਰ ਚੱਲੀ ਹੈ ਜੀ।
ਹਾਂਜੀ।
ਤੇ ਬਾਈ, ਲੋਨ ਵੀ ਕਰਵਾ ਦੋਗੇ?
ਸਾਰਾ ਕੁਝ ਹੋ ਜਾਊਗਾ ਵੀਰ, ਲੋਨ, ਇੰਸ਼ੋਰੈਂਸ, ਐਕਸਚੇਂਜ ਕਰਨੀ ਗਏ ਨੇ।
ਠੀਕ ਹੈ ਜੀ।
ਸਾਰਾ ਕੁਝ ਆਪਣੇ ਕੋਲ ਹੋ ਜਾਏਗਾ।
ਕਾਗਜ਼ ਪੱਤਰ ਤੋਂ ਲੈ ਕੇ, ਰੰਗ ਤੋਂ ਲੈ ਕੇ ਇੰਜਨ ਦੀ ਗਾਰੰਟੀ ਹੈ ਜੀ?
ਇੰਜਨ, ਗੇਅਰ, ਐਕਸੀਡੈਂਟ ਦੀ ਸਾਡੀ ਗਾਰੰਟੀ ਪੇਪਰਾਂ ਦੀ ਗਾਰੰਟੀ ਹੈ।
ਲਓ ਜੀ। ਜਿਹੜੀ ਬਾਈ ਵੱਡੀ ਗੱਲ ਹੁੰਦੀ ਹੈ, ਇੰਜਨ, ਕਾਗਜ਼ ਪੱਤਰ, ਸਾਰੀ ਚੀਜ਼ ਦੀ ਗਾਰੰਟੀ ਬਾਈ ਲੈਂਦੇ ਆ। ਹੁਣ ਬਾਈ ਇੱਧਰ ਗੱਲ ਕਰਦੇ ਆ ਆਪਾਂ, ਕਾਲਾ ਘੋੜਾ ਝੋਟਾ ਐਂਡੈਵਰ ਹੈ ਨਾ ਜੀ?
ਅੰਡੈਵਰ ਹੈ।
ਐਂਡੈਵਰ ਆ, ਇਹਦਾ ਬਾਈ ਕੀ ਰੇਟ ਹੈ?
ਇਹ ਦੋ ਹਜ਼ਾਰ ਸਤਾਰਾਂ ਰਜਿਸਟਰਡ ਅਠਾਰਾਂ ਦਾ ਹੈਗਾ, ਟੌਪ ਮਾਡਲ ਹੈ ਇਹ, ਤਿੰਨ ਪੁਆਇੰਟ ਦੋ ਟਾਈਟੇਨੀਅਮ ਫੋਰ ਬਾਈ ਫੋਰ ਤੇ ਪੰਜਾਬ ਨੰਬਰ ਹੈ ਇਹ ਵੀ ਕਾਰ।
ਜੀ।
ਅਲਾਈ ਟਾਇਰ ਬਿਲਕੁਲ ਬ੍ਰੈਂਡ ਨਿਊ ਲੱਗੇ ਹੋਏ ਨੇ।
ਜੀ ਬਾਈ।
ਇਹ ਕਾਰ ਆਪਾਂ ਇੱਕੇ ਛੋਟਾ ਜਿਹਾ ਰੇਟ ਦੇ ਦਾਂਗੇ ਸਤਾਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ।
ਸਤਾਰਾਂ ਲੱਖ ਪੰਜਾਹ ਹਜ਼ਾਰ ਦੀ।
ਹਾਂਜੀ।
ਤੇ ਨਵੀਂ ਬਾਈ ਕਿੰਨੇ ਦੀ ਹੈ ਵੈਸੇ ਇਹ?
ਨਵੀਂ ਇਹ ਜਦੋਂ ਡਿਸਕੰਟੀਨਿਊ ਹੋਈ, ਉਸ ਟਾਈਮ ਸੀਗੀ ਛੱਤੀ ਲੱਖ ਰੁਪਏ ਦੀ। ਉਸ ਟਾਈਮ ਬਲੈਕ ਤੇ ਵਿਕੀ ਪਹਿਲਾਂ ਤਾਂ ਇਹ ਚਾਲੀ ਬਿਆਲੀ ਲੱਖ ਰੁਪਏ ਦੀ ਵਿਕਦੀ ਸੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਉਹ ਸੇਫਟੀ ਵਾਲੀ ਗੱਡੀ ਹੈ ਬਾਈ।
ਸੇਫਟੀ ਵਾਲੀ ਗੱਡੀ।
ਕੋਈ ਇਹਦੇ ਕਾਗਜ਼ ਪੱਤਰ ਦਾ ਚੱਕਰ ਨਹੀਂ ਹੈ ਜੀ।
ਕੋਈ ਦਿੱਕਤ।
ਸਾਰੀ ਓਰੀਜਨਲ ਹੈ, ਇੰਜਨ ਦੀ ਗਾਰੰਟੀ ਹੈ।
ਇੰਜਨ ਗੇਅਰ ਦੀ ਗਾਰੰਟੀ ਹੈ।
ਹੁਣ ਬਾਈ ਆਪਾਂ ਇਹ ਗੱਡੀ ਦੀ ਗੱਲ ਕਰਦੇ ਹਾਂ ਜੀ, ਸਵਿਫਟ ਗੱਡੀ।
ਇਹ ਹੈਗੀ ਹੈ ਵੀਰ ਸਵਿਫਟ V D I।
ਜੀ ਬਾਈ।
ਇਹ ਇਹਦਾ ਇੱਕ ਕਿਸਮ ਦੀ ਜਿਵੇਂ ਆਪਾਂ ਅਫੀਮ ਕਹਿ ਦਿੰਦੇ ਇਸ ਟਾਈਮ ਬੰਦ ਹੋਈ ਹੈ, ਡੀਜ਼ਲ ਦੀ ਕਾਰ ਮਿਲਦੀ ਨਹੀਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਹੈ ਇਹ।
ਜੀ ਬਾਈ।
ਰਜਿਸਟਰਡ ਵੀਹ ਦੀ ਹੈ ਤੇ ਬਹੁਤ ਹੀ ਘੱਟ ਚੱਲੀ ਹੋਈ ਕਾਰ ਹੈ, ਸੱਤਰ ਹਜ਼ਾਰ ਚੱਲੀ ਹੋਈ ਹੈ ਗੱਡੀ।
ਠੀਕ ਹੈ ਜੀ।
ਬ੍ਰਾਂਡ ਨਿਊ, ਸਾਰੀ ਓਰੀਜਨਲ ਕਾਰ ਹੈ ਇਹ।
ਠੀਕ ਹੈ ਜੀ। ਸਾਰਾ ਬੰਪਰ ਤੋਂ ਬੰਪਰ ਓਰੀਜਨਲ ਹੈ ਜੀ।
ਬੰਪਰ ਹੈਗੇ ਪੇਂਟ, ਬਾਕੀ ਲੋਹੇ ਦਾ ਪੀਸ ਨਹੀਂ ਕੋਈ।
ਠੀਕ ਹੈ ਜੀ। ਸੋ ਬਾਈ ਬਾਈ ਨਾ ਕਹਿ ਕੇ ਚੀਜ਼ ਦਿੰਦੇ ਆ ਇਹ। ਬਾਈ ਕਹਿੰਦੇ ਬੰਪਰ ਮਾੜੇ ਮੋਟੇ ਪੇਂਟ ਹੈ, ਬਾਕੀ ਸਾਰੀ ਓਰੀਜਨਲ। ਇੰਜਨ ਵੀ ਸਹੀ ਹੈ ਜੀ?
ਇੰਜਨ ਗੇਅਰ ਓਕੇ ਹੈ ਵੀਰੇ ਉਹਦਾ।
ਠੀਕ ਹੈ।
ਤੁਹਾਨੂੰ ਆਪਾਂ ਪਹਿਲਾਂ ਦੱਸੇ ਦਿੱਤਾ, ਇੰਜਨ ਗੇਅਰ ਦੀ ਸਾਡੀ ਰਿਸਪੌਂਸਿਬਿਲਟੀ ਹੈ।
ਠੀਕ ਹੈ ਜੀ।
ਐਕਸੀਡੈਂਟ, ਗੋਡੇ ਪਿੱਲਰਾਂ ਦੀ ਸਾਡੀ ਜ਼ਿੰਮੇਵਾਰੀ।
ਲਓ ਜੀ, ਬਾਈ ਕਹਿੰਦੇ ਐਕਸੀਡੈਂਟ ਤੋਂ ਲੈ ਕੇ ਸਾਰੀ ਚੀਜ਼ ਦੀ ਬਾਈ ਜ਼ਿੰਮੇਵਾਰੀ ਲੈਂਦੇ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ, ਆਜੋ। ਸੋ ਬਾਈ, ਤੁਸੀਂ ਜਿਵੇਂ ਕਾਰ ਟ੍ਰੈਂਡਿੰਗ ਮੋਹਾਲੀ ਦਾ ਬਾਈ ਬਹੁਤ ਹੀ ਵਧੀਆ ਕੰਮ ਹੈ, ਤੇ ਹੁਣ ਬਾਈ ਆਹ ਗੱਡੀ ਬਾਰੇ ਵੀ ਸਾਨੂੰ ਜ਼ਰੂਰ ਡਿਟੇਲ ਦੱਸੋ ਜੀ।
ਇਹ ਹੈਗੀ ਸਵਿਫਟ ਡਿਜ਼ਾਇਰ।
ਜੀ ਬਾਈ।
ਪੈਟਰੋਲ ਦੀ ਹੈ, ਦੋ ਹਜ਼ਾਰ ਸਤਾਰਾਂ ਮਾਡਲ, V X I optional.
ਠੀਕ ਹੈ ਜੀ। ਜੀ ਬਾਈ।
ਫਸਟ ਓਨਰ ਹੈ, ਸੱਠ ਹਜ਼ਾਰ ਚੱਲੀ ਹੈ।
ਜੀ।
ਮੋਹਾਲੀ ਦਾ ਵਧੀਆ ਪੇਡ ਨੰਬਰ ਲੱਗਿਆ ਹੋਇਆ ਇਹਨੂੰ।
ਠੀਕ ਹੈ ਬਾਈ।
ਹਾਂਜੀ।
ਹੁਣ ਇੱਧਰ ਆ ਗਈ ਬਾਈ ਜੀ।
ਇਹ ਹੈਗੀ ਮਹਿੰਦਰਾ ਦੀ X U V ਪੰਜ ਸੌ।
ਠੀਕ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ, W seven variant ਹੈ, brand new alloy tyre, first owner, Chandigarh number ਤੇ ਆਲਮੋਸਟ ਇਹ ਵੀ ਸਾਰੀ ਓਰੀਜਨਲ ਪੇਂਟ ਦੀ ਕਾਰ ਹੈਗੀ।
ਠੀਕ ਹੈ ਜੀ। ਮਤਲਬ ਬਾਈ ਕੋਲੇ ਬਾਈ ਜੀ ਜਿੰਨੀਆਂ ਵੀ ਗੱਡੀਆਂ ਹੈਗੀਆਂ, ਸਾਰੀਆਂ ਓਰੀਜਨਲ, ਕਿਸੇ ਨੂੰ ਕੋਈ ਗੱਡੀ ਪੇਂਟ ਨਹੀਂ ਹੋਈ, ਕੋਈ ਅ, ਕਾਗਜ਼ ਪ- ਪੱਤਰਾਂ ਵੱਲੋਂ ਕੋਈ ਇਹ ਨਹੀਂ ਹੈ ਵੀ ਚੱਕਰਬਾਜ਼ੀ ਵਾਲੀ ਗੱਲ ਹੈ। ਇਹ ਗੱਡੀ ਬਾਰੇ ਵੀ ਦੱਸੋ ਸਾਨੂੰ ਬਾਈ ਜੀ।
ਇਹ ਵੀਰ ਕਰੇਟਾ ਹੈਗੀ ਹੈ ਡੀਜ਼ਲ ਦੀ, S X optional, top ਵੇਰੀਐਂਟ ਹੈ ਇਹ, ਆਟੋਮੈਟਿਕ।
ਬਾਈ। ਜੀ।
ਦੋ ਹਜ਼ਾਰ ਪੰਦਰਾਂ ਲਾਸਟ ਦੀ ਹੈ, ਚੰਡੀਗੜ੍ਹ ਨੰਬਰ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਇਹ।
ਠੀਕ ਹੈ ਜੀ।
ਤੇ ਕਾਰ ਵੀ ਆਪਾਂ ਛੋਟੇ ਜਿਹੇ ਰੇਟ 'ਚ ਦੇ ਦਾਂਗੇ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ।
ਪੰਜ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਤੁਹਾਨੂੰ ਬਾਈ ਬਾਈ ਛੱਡ ਦੇਣਗੇ ਜੀ। ਹੁਣ ਬਾਈ ਤੁਹਾਨੂੰ ਅ- ਅੰਦਰ ਲੈ ਕੇ ਆਉਂਦੇ ਆ। ਅੰਦਰ ਗੱਡੀਆਂ ਦਾ ਭੰਡਾਰ ਹੈ ਬਾਈ। ਮੁੰਡਿਆਂ ਦੀ ਚੁਆਇਸ, ਜਿਹੜੇ ਅੱਜ ਕੱਲ੍ਹ ਮੁੰਡੇ ਬਾਈ ਸ਼ੌਕੀਨ ਹੈ ਗੱਡੀਆਂ ਦੇ, ਉਹਨਾਂ ਲਈ ਥਾਰ ਹੈ ਜੀ ਕਾਲਾ ਬਾਈ। ਇਹ ਜਿਹੜੀ ਥਾਰ ਹੈ ਬਾਈ, ਮੁੰਡੇ ਬਹੁਤ ਇਹਨੂੰ ਸ਼ੌਂਕ ਨਾਲ ਰੱਖਦੇ ਆ, ਥ੍ਰੀ ਵੀ ਟੂ ਚ ਵੀ ਜਾਂਦੇ ਆ, ਗੇੜੇ ਨਾਲ ਲਾ ਕੇ ਆਉਂਦੇ ਆ। ਇਹ ਬਾਈ ਕਿੰਨੇ ਕੁ ਦੀ ਛੱਡ ਦੋਗੇ? ਕਿਹੜਾ ਮਾਡਲ ਹੈ?
ਮੁੰਡਿਆਂ ਨਾਲੋਂ ਤਾਂ ਜ਼ਿਆਦਾ ਕੁੜੀਆਂ ਦੀ ਪਸੰਦ ਹੈ ਵੀਰੇ ਥਾਰ।
ਠੀਕ ਹੈ ਜੀ।
ਕਿਉਂਕਿ ਇੱਕ ਲੇਡੀ ਨੇ ਡਿਜ਼ਾਈਨ ਕੀਤੀ ਹੈ, ਕੁੜੀ ਨੇ ਡਿਜ਼ਾਈਨ ਕੀਤੀ ਹੋਈ ਥਾਰ ਇਹ।
ਠੀਕ ਹੈ ਜੀ।
ਜਿਹੜੀ ਮਹਿੰਦਰਾ ਦੀ ਥਾਰ ਹੈ, ਡਿਜ਼ਾਈਨ ਵੀ ਕਿਸੇ ਲੇਡੀ ਨੇ ਕੀਤੀ ਹੋਈ ਹੈ।
ਠੀਕ ਹੈ ਬਾਈ।
ਇਹਦੇ ਕਰਕੇ ਜ਼ਿਆਦਾ ਚੁਆਇਸ ਹੈ ਕੁੜੀਆਂ ਦੀ ਜ਼ਿਆਦਾ ਮੁੰਡਿਆਂ ਨਾਲੋਂ।
ਜੀ ਬਾਈ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਵੀਰ।
ਜੀ।
ਇਹ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੈ।
ਠੀਕ ਹੈ ਜੀ।
four by four manual, ਮੋਹਾਲੀ ਨੰਬਰ, ਫਸਟ ਓਨਰ।
ਜੀ। ਕੀ ਇਹਦਾ ਕੀ ਬਾਈ ਮੈਂ ਡਿਮਾਂਡ ਕੀ ਹੈ?
ਮੰਗ ਡਿਮਾਂਡ ਵੀਰੇ ਦੀ ਆਪਾਂ ਕਰਦੇ ਹਾਂ ਸਵਾ ਤੇਰਾਂ ਲੱਖ ਰੁਪਏ ਦੀ।
ਜੀ।
ਤੇ ਆਪਾਂ ਲਾਸਟ ਦੇ ਦਾਂਗੇ ਗੱਡੀ ਸਾਢੇ ਬਾਰਾਂ ਲੱਖ ਰੁਪਏ ਦੀ।
ਸਾਢੇ ਬਾਰਾਂ ਲੱਖ ਦੀ। ਬਾਈ ਦਾ ਵੀਡੀਓ ਦੇਖ ਕੇ ਆਊਗਾ, ਕਿਉਂਕਿ ਬਾਈ ਨੇ ਵੀਡੀਓ ਦੇਖਿਆ ਵੀ ਲੱਖ ਰੁਪਏ ਅਸੀਂ ਸਿੱਧਾ ਡਿਸਕਾਊਂਟ ਕਰਾਂਗੇ। ਤੇ ਬਾਈ ਆਪਣੀ ਇੰਸਟਾਗ੍ਰਾਮ ਆਈਡੀ ਦਾ ਜ਼ਰੂਰ ਅਹ, ਨਾਂ ਲੈ ਦਿਓ।
ਆਪਣਾ ਵੀਰੇ ਇੰਸਟਾਗ੍ਰਾਮ ਤੇ ਹੈਗਾ ਕਾਰ ਟ੍ਰੈਂਡਸ ਮੋਹਾਲੀ।
ਠੀਕ ਹੈ ਜੀ।
ਤੇ ਦੂਜੀ ਹੈਗੀ ਸੋਨੂ ਵੈਦਵਨ ਜ਼ੀਰੋ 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 ਪੰਜ।
ਠੀਕ ਹੈ ਜੀ। ਹੁਣ ਅੱਗੇ ਵੀ ਤੁਹਾਨੂੰ ਲੈ ਕੇ ਜਾਂਦੇ ਆ ਬਾਈ ਜੀ। ਬਹੁਤ ਮੈਂ ਕਹਿੰਦਾ ਵੀ ਬਾਈਆਂ ਦਾ ਰੇਟ ਜਾਇਜ਼ ਵੀ ਹੈ ਤੇ ਬਣਦਾ ਆਉਣਾ ਵੀ ਬਣਦਾ ਤੇ ਕਿਉਂਕਿ ਤੁਸੀਂ ਇਹ ਥਾਰ ਗੱਡੀ ਦੇਖੋ ਬਾਈ, ਆਹ ਕੈਮਰਾ ਆਹ ਦਿਖਾਓ ਬਾਈ ਅੰਦਰੋਂ।
ਸਾਰੀ accessory ਲੱਗੀ ਹੈ। A to Z।
ਕਿਉਂਕਿ ਇਹ ਬਾਈ ਕਹਿੰਦੇ ਇੱਕ ਕੁੜੀ ਵੱਲੋਂ ਤਿਆਰ ਕੀਤੀ ਹੋਈ ਗੱਡੀ ਹੈ, ਸ਼ੌਂਕ ਨਾਲ ਰੱਖੀ ਹੋਈ ਗੱਡੀ ਹੈ ਜੀ।
ਸਾਰਾ ਇਹਦਾ ਸੀਟ ਕਵਰ, ਆਰਮ ਰੈਸਟ, ਸਾਰਾ A to Z sorry accessory ਲੱਗੀ ਹੋਈ ਹੈ ਇਹਨੂੰ।
ਜੀ ਬਾਈ, ਸਾਢੇ ਬਾਰਾਂ ਲੱਖ ਦੀ ਗੱਡੀ ਤੁਹਾਨੂੰ ਬਾਈ ਜੀ ਮੈਂ ਕਹਿੰਦਾ ਵੀ ਇੰਨੇ ਘੱਟ ਰੇਟ ਦੇ ਵਿੱਚ ਬਣ ਜਾਣੀ, ਮੈਨੂੰ ਨਹੀਂ ਲੱਗਦਾ, ਕਿਉਂਕਿ ਤੁਸੀਂ ਬਾਈ ਜੇ ਜ਼ਿਆਦਾ ਪੈਸਾ ਲਾਉਂਦੇ ਆ ਤਾਂ ਉਹਦੀ ਵੀ ਕੋਈ ਤੁਕ ਨਹੀਂ ਬਣਦੀ। ਤੇ ਇਹਦੇ ਬਾਈ ਲੋਨ ਵੀ ਹੋ ਜੂ ਗੱਡੀ ਤੇ?
ਲੋਨ ਹੋ ਜਾਊਗਾ, ਦਸ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਦਸ ਲੱਖ ਦਾ ਲੋਨ ਕਰਾ ਦੋਗੇ ਜੀ?
ਹਾਂਜੀ।
ਤੇ ਇਹ ਗੱਡੀ ਬਾਈ?
ਇਹ ਹੈਗੀ ਹੈ ਰਨੌਲਟ ਦੀ ਡਸਟਰ ਹੈ ਇਹ।
ਜੀ।
ਇਹ ਦੋ ਹਜ਼ਾਰ ਸੋਲਾਂ ਦਸੰਬਰ ਦੀ ਹੈ ਰਜਿਸਟਰਡ ਸਤਾਰਾਂ ਦੀ ਹੈ।
ਜੀ ਬਾਈ। ਠੀਕ ਹੈ ਜੀ।
ਮੋਹਾਲੀ ਨੰਬਰ, ਫਸਟ ਓਨਰ ਹੈ ਇਹ ਕਾਰ।
ਠੀਕ ਹੈ ਬਾਈ।
ਤੇ ਟੌਪ ਮਾਡਲ R X Z।
ਜੀ ਬਾਈ, ਇਹ ਬਾਈ ਕੀ ਡਿਮਾਂਡ ਹੈ ਜੀ?
ਇਹ ਆਪਾਂ ਲਾਸਟ ਦੇ ਦਾਂਗੇ ਕਾਰ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਡਿਮਾਂਡ ਬਾਈ ਸਾਢੇ ਪੰਜ ਲੱਖ ਰੁਪਏ ਦੀ ਕਰਦੇ।
ਜੀ ਬਾਈ, ਇੱਕ ਬਾਈ ਥਾਰ ਥਾਰ ਹੋਰ ਵੀ ਖੜੀ ਹੈ ਮਗਰ, ਕਾਲੇ ਰੰਗ ਦਾ ਝੋਟਾ।
ਕਲਰ ਦੀ ਖੜੀ ਹੈ ਇਹ।
ਠੀਕ ਹੈ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਹੈ।
ਜੀ, ਇਹ ਦੋ ਹਜ਼ਾਰ ਬਾਈ ਹੈ ਜੀ।
ਬਾਈ ਵੀ ਲਾਸਟ ਦੀ ਹੈ ਇਹ।
ਜੀ ਬਾਈ।
ਇਹ ਚਾਲੀ ਹਜ਼ਾਰ ਚੱਲੀ ਹੈ, ਮੈਨੂਅਲ four by four, ਚੰਡੀਗੜ੍ਹ ਨੰਬਰ, ਫਸਟ ਓਨਰ ਇਹ ਵੀ ਕਾਰ।
ਜੀ।
ਆਲ ਓਰੀਜਨਲ, ਸਾਰੀ ਅਸੈਸਰੀ ਲੱਗੀ ਹੋਈ ਹੈ ਇਹਨੂੰ ਵੀ।
ਬਾਈ ਇੰਨੀਆਂ ਘੱਟ ਕਿਲੋਮੀਟਰ ਚੱਲੀਆਂ ਗੱਡੀਆਂ ਤੁਹਾਡੇ ਕੋਲ ਹੀ ਕਿਉਂ ਹੁੰਦੀਆਂ, ਮੈਨੂੰ ਸਮਝ ਨਹੀਂ ਆਉਂਦੀ।
ਬਾਈ ਜੀ, ਸਾਡਾ ਇੱਕ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਅਲੱਗ ਹੈ ਮਾਰਕੀਟ ਨਾਲੋਂ। ਅਸੀਂ ਘੱਟ ਚੱਲੀ ਹੋਈ ਕਾਰ, ਫਸਟ ਓਨਰ ਦੀ ਕਾਰ ਲੈਂਦੇ ਹਾਂ ਅਸੀਂ।
ਠੀਕ ਹੈ ਜੀ। ਜੀ
ਜਿਹੜੀ ਕੋਈ ਸੈਕੰਡ ਵੀ ਹੋਊਗੀ ਤਾਂ ਉਹ ਸਾਡੀ ਪਹਿਲਾਂ ਵੇਚੀ ਹੋਈ ਉਹ ਫਿਰ।
ਬਾਈ ਅੰਦਰੋਂ ਦਿਖਾ ਦਈਏ ਆਪਾਂ?
ਹਾਂਜੀ ਹਾਂ, ਬਿਲਕੁਲ।
ਆ ਜਾ ਬਾਈ, ਤੁਹਾਨੂੰ ਅੰਦਰੋਂ ਗੱਡੀ ਦਿਖਾਉਂਦੇ ਆ, ਕਿਉਂਕਿ ਕਈ ਵਾਰ ਬੰਦਾ ਕਹਿੰਦਾ ਵੀ ਖਣੀ ਬਾਹਰੋਂ ਇਹਨਾਂ ਨੇ ਚਮਕਾ ਰੱਖੀ ਤੇ ਅੰਦਰ ਪਤਾ ਨਹੀਂ ਕਿਹੋ ਜਿਹੀ ਹੋਊਗੀ। ਆਹ ਕੈਮਰਾਮੈਨ ਵੀਰ ਨੂੰ ਬੇਨਤੀ, ਅੰਦਰ ਦਿਖਾਓ ਗੱਡੀ ਬਾਈ ਯਾਰ। ਆਹ ਦੇਖੋ ਬਾਈ ਜੀ।
ਇਹਨੂੰ ਵੀ ਸਾਰੀ ਅਸੈਸਰੀ A to Z ਵੀਰ ਲੱਗੀ ਹੋਈ ਹੈ।
ਜੀ।
ਆਰਮ ਰੈਸਟ, ਸੀਟ ਕਵਰ ਤੇ ਬਾਈ ਦੀ ਵੀ ਲਾਸਟ ਦੀ ਇਹ ਨਵੇਂ ਲੋਗੋ ਵਾਲੀ ਕਾਰ ਹੈ ਇਹ।
ਆਹ ਦੇਖੋ ਬਾਈ ਜੀ।
ਬਾਈ ਜੀ ਨਾ ਚੇਂਜ ਕਰਤੇ ਸੀ, ਕਾਫੀ ਫੀਚਰ ਇਹਦੇ ਐਡ ਹੋ ਗਏ ਸੀਗੇ, ਇੱਕੀ ਵਾਲੀ ਨਾਲੋਂ ਪਲੱਸ ਹੋ ਗਏ ਸੀਗੇ।
ਠੀਕ ਹੈ ਜੀ। ਜੀ ਬਾਈ। ਠੀਕ ਹੈ ਜੀ। ਹੁਣ ਬਾਈ ਆਪਾਂ ਇੱਧਰ ਇਹ ਗੱਡੀ ਬਾਰੇ ਵੀ ਸਾਨੂੰ ਜ਼ਰੂਰ ਚਾਨਣਾ ਪਾ ਦਿਓ।
ਇਹ ਹੈਗੀ Hyundai ਦੀ ਵੀਰ ਕਰੇਟਾ, ਦੋ ਹਜ਼ਾਰ ਵੀਹ ਮਾਡਲ ਹੈ ਇਹ, ਡੀਜ਼ਲ ਦੀ ਕਾਰ ਹੈ।
ਜੀ ਬਾਈ। ਜੀ।
ਐਸ ਵੇਰੀਐਂਟ ਹੈ, ਪੁਸ਼ ਬਟਨ ਸਟਾਰਟ ਵਾਲਾ।
ਠੀਕ ਹੈ ਜੀ।
ਤੇ ਫਸਟ ਓਨਰ, ਪੰਜਾਬ ਨੰਬਰ।
ਠੀਕ ਹੈ ਜੀ। ਹੁਣ ਇੱਧਰ ਹੀ ਚੱਲਦੇ ਹਾਂ ਬਾਈ, ਜਿਹੜੇ ਕਰੇਟਾ ਗੱਡੀ ਖੜੀ ਹੈ, ਬਲੈਕ ਰੰਗ ਦਾ ਘੋੜਾ ਖੜਾ ਹੈ। ਮੈਂ ਕਹਿੰਦਾ ਵੀ ਇਹ ਬਹੁਤ ਹੀ ਵਧੀਆ ਗੱਡੀ ਹੈ, ਕਰੇਟਾ ਦੀ ਅੱਜ ਕੱਲ੍ਹ ਡਿਮਾਂਡ ਬਹੁਤ ਹੈ। ਇਹ ਬਾਈ ਕੀ ਰੇਟ ਹੈ ਇਹਦਾ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਠੀਕ ਹੈ ਵੀਰੇ।
ਇਹ ਕਾਰ ਚੱਲੀ ਹੈ ਸਿਰਫ ਅਠੱਤੀ ਹਜ਼ਾਰ ਕਿਲੋਮੀਟਰ।
ਜੀ ਬਾਈ।
ਇਹਨੂੰ ਕਾਰ ਨੂੰ ਇਹ ਹੈਗਾ ਨੀਚੇ ਵਾਲਾ ਵੇਰੀਐਂਟ E X plus, ਇਹਨੂੰ ਸਾਰਾ ਕੁਝ ਕੰਪਨੀ ਤੋਂ ਬੰਦੇ ਨੇ ਸਾਰਾ A to Z top model ਵਾਲਾ, ਸਾਰੀ ਅਸੈਸਰੀ ਲੱਗੀ ਹੋਈ ਹੈ।
ਜੀ। ਅੰਦਰੋਂ ਦਿਖਾ ਦਿਓ ਬਾਈ ਇਹ।
ਪੂਰੀ ਕਾਰ P P F ਹੋਈ ਹੋਈ ਹੈ ਇਹ।
ਠੀਕ ਹੈ ਬਾਈ। ਮਤਲਬ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ।
ਫਸਟ ਓਨਰ, ਆਲ ਓਰੀਜਨਲ। ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਇਹਦੇ ਕਾਰ ਤੇ।
ਠੀਕ ਹੈ ਜੀ।
ਚੱਲੀ ਅਠੱਤੀ ਹਜ਼ਾਰ ਹੈ ਇਹ ਗੱਡੀ।
ਸਾਢੇ ਅਠੱਤੀ ਅਠੱਤੀ ਹਜ਼ਾਰ ਕਿਲੋਮੀਟਰ ਚੱਲੀ।
ਹਾਂ, ਇਹ ਆਪਾਂ ਛੋਟਾ ਜਿਹਾ ਰੇਟ, ਆਪਾਂ ਇੱਕੇ ਰੇਟ ਦੇ ਦਾਂਗੇ ਬਾਰਾਂ ਲੱਖ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਬਾਰਾਂ ਲੱਖ ਨੱਬੇ ਹਜ਼ਾਰ ਦੀ ਗੱਡੀ ਛੱਡ ਦੋਗੇ।
ਹਾਂ ਹਾਂਜੀ।
ਬਾਈ ਗੱਡੀਆਂ ਤੁਹਾਡੇ ਕੋਲੇ ਬਹੁਤ ਸੋਹਣੀਆਂ ਗੱਡੀਆਂ ਜਿੰਨੀਆਂ ਦੇਖੀਆਂ ਆਪਾਂ। ਤੇ ਹੁਣ ਬਾਈ ਤੁਹਾਨੂੰ ਅਸੀਂ ਗੱਡੀ ਇੱਕ ਹੋਰ ਦਿਖਾਉਣ ਜਾ ਰਹੇ ਹਾਂ। ਇਹ ਗੱਡੀ, ਆਹ ਗੱਡੀ ਬਾਰੇ ਬਾਈ ਤੁਹਾਨੂੰ ਅਹ ਜਿਹੜੀ ਆਪਣੀ ਲਾਸਟ ਗੱਡੀ ਰਹਿ ਗਈ ਜੀ, ਅਸੀਂ ਇਹ ਵੱਡੇ ਵੱਡੇ ਐਕਟਰਾਂ ਕੋਲ ਦੇਖੀ ਹੈ, ਜਿਵੇਂ ਆਪਾਂ ਅਮਿਤਾਭ ਬੱਚਨ ਕੋਲ ਦੇਖੀ ਹੈ ਜੀ, ਸ਼ਾਹਰੁਖ ਖਾਨ ਕੋਲ ਦੇਖੀ ਉਹਨਾਂ ਕੋਲ।
ਇਹ ਵੀਰੇ ਥੋੜੇ ਜਿਹੇ ਪੈਸੇ ਆਪਾਂ ਸਵਿਫਟ ਤੋਂ ਵੀ ਘੱਟ ਪੈਸੇ ਅਲਟੋ ਦੇ ਰੇਟ 'ਚ ਦੇ ਦਾਂਗੇ ਆਪਾਂ ਇਹ ਕਾਰ।
ਕੀ ਇਹਦਾ ਕੀ ਰੇਟ ਹੈ ਬਾਈ?
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਨਵੀਂ ਕਿੰਨੇ ਦੀ ਹੈ ਬਾਈ ਇਹ?
ਨਵੀਂ ਇਹ ਅੱਜ ਦੀ ਡੇਟ 'ਚ ਹੈਗੀ ਨੱਬੇ ਲੱਖ ਰੁਪਏ ਦੀ।
ਠੀਕ ਹੈ ਜੀ। ਬਾਈ ਅਹ ਸੋਨੂੰ ਵੀਰੇ, ਆਪਣੇ ਕੋਲੇ ਜੇ ਕੋਈ ਮਤਲਬ ਅਹ ਘੱਟ ਬਜਟ ਵਾਲਾ ਭਰਾ ਆਉਂਦਾ, ਆਪਣੀ ਵੀਡੀਓ ਦੇਖਦੇ ਆ, ਆਪਾਂ ਗੱਡੀਆਂ ਸੇਲ ਵੀ ਕਰਵਾਈਆਂ, ਸੱਚ ਹੈ।
ਹਾਂਜੀ,
ਅਸੀਂ ਬਈ ਵੀਡੀਓ ਦੇ ਵਿੱਚ ਕਦੇ ਝੂਠ ਨਹੀਂ ਬੋਲਦੇ।
ਬਿਲਕੁਲ
ਕਾਰ ਜਿਹੜੇ ਡੀਲਰ ਆ, ਉਹਨਾਂ ਨੂੰ ਪੁੱਛ ਸਕਦੇ ਆ ਵੀ ਅਸੀਂ ਅਹ ਭਰਾਵਾਂ ਦੀਆਂ ਗੱਡੀਆਂ, ਸਾਡਾ ਫਰਜ਼ ਇਹ ਹੈ, ਫਰਜ਼ ਹੈਗਾ ਵੀ ਜੇ ਅਸੀਂ ਕਿਸੇ ਦੀ ਵੀਡੀਓ ਕਰਦੇ ਆ ਉਹਦਾ ਮੁੱਲ ਮੋੜੀਏ। ਇਹ ਨਹੀਂ ਵੀ ਅਸੀਂ ਪ੍ਰਮੋਸ਼ਨ ਕਰ ਲਈ, ਜੇਬ 'ਚ ਪੈਸੇ ਪਾ ਲਏ, ਤਾਂ ਸਾਡਾ ਹੱਕ ਬਣਦਾ ਉਹਨਾਂ ਕੋਲ ਅਸੀਂ ਭਰਾ ਭੇਜੀਏ ਚੰਗੇ ਬੰਦੇ ਜਿਹਨਾਂ ਨਾਲ ਚੰਗਾ ਕੰਮ ਕਰਦੇ ਆ, ਜਿਹੜੇ ਪ੍ਰੋਪਰਟੀ ਮਤਲਬ ਕੀ ਡੀਲਰ ਵਧੀਆ ਹੈ।
ਬਿਲਕੁਲ।
ਤਾਂ ਬਾਈ ਆਪਾਂ ਜੇ ਘੱਟ ਬਜਟ ਦਾ ਕੋਈ ਬੰਦਾ ਚਾਰ ਲੱਖ ਤੋਂ ਲੈ ਕੇ ਅਹ,
ਹਰੇਕ ਤਰ੍ਹਾਂ ਦੀ ਕਾਰ ਵੀ ਮਿਲ ਜੇਗੀ ਸਾਡੇ ਕੋਲ ਇੱਥੇ। ਅਸੀਂ ਸਟਾਕ ਘੱਟ ਪਾਰ ਕਰਦੇ ਹਾਂ, ਸਾਡਾ ਨਾਲ ਯਾਰਡ 'ਚ ਵੀ ਖੜਿਆ ਹੁੰਦਾ ਗਾ।
ਠੀਕ ਹੈ ਠੀਕ ਹੈ ਜੀ।
ਜਿੱਦਾਂ ਦੀ ਕਾਰ ਜਿਹਨੂੰ ਚਾਹੀਦੀ ਹੈ, ਸਾਨੂੰ ਕਾਲ ਕਰਕੇ ਸਾਨੂੰ ਆਪਣੀ ਚੋਇਸ ਦੱਸ ਸਕਦਾ ਬੰਦਾ, ਕਾਰ ਅਸੀਂ ਅਰੇਂਜ ਕਰਕੇ ਦੇ ਦਿੰਦੇ ਸਾਰੇ।
ਜੀ। ਮਤਲਬ ਬਾਈ ਆਲਟੋ ਤੋਂ ਲੈ ਕੇ ਹਰ ਤਰ੍ਹਾਂ ਦੀ ਗੱਡੀ ਮਿਲ ਜੇ।
ਹਰੇਕ ਤਰ੍ਹਾਂ ਦੀ ਮਿਲ ਜੇਗੀ ਜਿਹੜੀ ਛੋਟੀ ਤੋਂ ਵੱਡੀ ਸਾਰੀਆਂ ਕਾਰਾਂ ਮਿਲਣਗੀਆਂ ਵੀਰੇ।
ਠੀਕ ਹੈ ਬਾਈ, ਆਪਣਾ ਮੋਬਾਈਲ ਨੰਬਰ ਤੇ ਆਪਣਾ ਪੂਰਾ ਐਡਰੈਸ ਬੋਲ ਦਿਓ ਜੀ।
ਆਪਣਾ ਹੈਗਾ ਬਾਈ ਜੀ ਕਾਰ ਟ੍ਰੈਂਡਸ ਮੋਹਾਲੀ, ਚੰਡੀਗੜ੍ਹ ਤੋਂ ਖਰੜ ਹਾਈਵੇ ਤੇ ਦਾਊਂ ਪੈਂਦਾ ਜੀ, ਐਚਪੀ ਪੈਟਰੋਲ ਪੰਪ ਦੇ ਬਿਲਕੁਲ ਨਾਲ।
ਜੀ ਬਾਈ। ਜੀ। ਸੋ ਦੋਸਤੋ, ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ ਜੀ।
ਜਿਹੜਾ ਬਾਈ ਅਹ, ਵੀਰ ਨੂੰ ਫੋਨ ਕਰਕੇ ਆਊਗਾ ਜਾਂ ਆਪਣਾ ਨਾਮ ਲੈ ਕੇ ਆਊ, ਉਹਦੇ ਲਈ ਕੋਈ ਡਿਸਕਾਊਂਟ ਜੀ?
ਤੁਹਾਡਾ ਜਿਹੜਾ ਬਾਈ ਆਪਣੀ ਵੀਡੀਓ ਤੋਂ ਬੰਦਾ ਆਊਗਾ, ਤਾਂ ਪਹਿਲਾਂ ਹੀ ਆਪਾਂ ਵੈਸੇ ਰੇਟ ਦਾ ਜਾਇਜ਼ ਦੱਸਿਆ, ਬਾਕੀ ਜੋ ਬਣਦਾ ਰਿਗਾਰਡ ਜ਼ਰੂਰ ਕਰਾਂਗੇ।
ਬਿਲਕੁਲ। ਜੀ।
ਪਲੱਸ ਉਹਨੂੰ ਟੈਂਕੀ ਫੁੱਲ ਦਵਾਂਗੇ।
ਆ ਲਓ ਜੀ।
ਚਾਹੇ ਡੀਜ਼ਲ ਹੈ, ਚਾਹੇ ਪੈਟਰੋਲ ਹੈ, ਤੁਹਾਡੀ ਵੀਡੀਓ ਤੋਂ ਬੰਦਾ ਸ਼ੇਅਰ ਕਰਕੇ, ਕਮੈਂਟ ਕਰਕੇ ਆਏਗਾ, ਉਹਨੂੰ ਆਪਾਂ ਟੈਂਕੀ ਫੁੱਲ।
ਜੀ। ਲਓ ਜੀ, ਟੈਂਕੀ ਫੁੱਲ ਕਰਵਾ ਕੇ ਦੇਣੀ ਹੈ ਗੱਡੀ, ਗੱਡੀ ਕੋਈ ਵੀ ਹੈ ਚਾਹੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਨਮਸਕਾਰ।